ਓਏ ਹਾਂ
ਯਾਰਾਂ ਦਾ ਯਾਰ ਅੱਜੂ ਮਾਨ। ਇੱਕ ਜ਼ਿੰਦਗੀ 'ਚ ਨਾ ਜੀ ਮੈਂ ਇੱਕ ਸਬਕ ਸਿੱਖਿਆ, ਬੰਦੇ ਦਾ ਪਤਾ ਜਾਂ ਰਾਹ ਪੇ ਜਾਣੇ ਤੇ ਵਾਹ ਪੇ ਜਾਣੇ।
ਹਾਂਜੀ, ਬਿਲਕੁਲ ਜੀ,
ਮਾਨ ਨਾਲ ਮੇਰਾ ਪ੍ਰੇਮ ਉਹਦੇ ਜਦੋਂ ਮਾਨ ਪੜ੍ਹਦਾ ਹੁੰਦਾ ਸੀ, ਅਸੀਂ ਰਾਹ ਵੀ ਪਏ ਆ, ਅਸੀਂ ਵਾਹ ਵੀ ਪਏ ਆ।
ਹਾਂ ਸਹੀ ਗੱਲ ਹੈ ਜੀ।
ਹੀਰਾ ਬੰਦਾ ਜੀ, ਬਿਲਕੁਲ ਹੀਰਾ ਬੰਦਾ।
ਲਓ ਜੀ ਫੇਰ ਆ ਗਏ ਅਸੀਂ।
ਠੀਕ ਹੈ ਬਾਈ। ਉਹਨਾਂ ਭਾਈ ਐ ਭੈਣ ਸਾਹਿਬ।
ਇਹ ਵੇਖੀ ਹਾਸੀ ਹੋਈ ਹੈ ਨਾ ਤਾਂ। ਹੋਰ ਜੀ ਸਤਿ ਸ੍ਰੀ ਅਕਾਲ, ਤਕੜੇ ਹੋ ਜੀ? ਬਰਾੜ ਸਾਹਿਬ ਕੀ ਹਾਲ ਹੈ? ਖੂਬਸੂਰਤੀ ਪੰਜਾਬ ਦੀ।
ਇਹ ਆਪਣੀ ਸਾਰੀ ਦੇਖੋ ਜੀ ਤੁਸੀਂ, ਜਿਹੜੇ ਡਿਜ਼ਾਈਨ ਦੇ ਸਾਰੇ ਆਪਣੇ ਕੋਲ ਮਿਲਦੇ ਆ, ਜਿੰਨੇ ਵੱਡੇ ਕੰਪਨੀਆਂ ਦੇ ਸਾਰੇ ਆਉਂਦੇ ਆ ਜੀ।
ਹਾਂਜੀ
ਅਸੀਂ ਕਾਟਨ ਸ਼ਰਟਸ ਵਗੈਰਾ, ਪੈਂਟਸ ਵਗੈਰਾ, ਜਿਹੜਾ ਡਿਜ਼ਾਈਨ ਤੁਸੀਂ ਲਿਆਓਗੇ ਸੇਮ ਬਣਾ ਕੇ ਦੇਵਾਂਗੇ ਜੀ।
ਬਿਲਕੁਲ ਜੀ,
ਰੇਟ ਬਿਲਕੁਲ ਵਾਜਿਬ ਰਹੂਗਾ ਤੇ ਕੱਪੜੇ ਸਾਡੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਜੀ।
ਬਿਲਕੁਲ ਜੀ, ਸਹੀ ਹੈ ਜੀ।
ਅਸੀਂ ਇੰਨਾ ਵਿਸ਼ਵਾਸ ਦਿਵਾਉਂਦੇ ਆ ਜੀ ਤੁਹਾਨੂੰ। ਜਿਹੜੇ ਬੰਦੇ ਸਾਡੇ ਨਾਲ ਜੁੜੇ ਆ ਜੀ, ਜੇ ਮੰਨ ਲਓ ਅਸੀਂ ਮਾਨ ਸਾਹਿਬ ਦਾ ਕੋਟ ਪੈਂਟ ਬਣਾਇਆ, ਮਾਨ ਸਾਹਿਬ ਦੇ ਬੇਟੇ ਦਾ ਵਿਆਹ ਦਾ ਕੋਟ ਪੈਂਟ ਵੀ ਅਸੀਂ ਹੀ ਬਣਾਵਾਂਗੇ।
ਹਾਂ ਨਹੀਂ ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅਸੀਂ ਆਏ ਸੀ ਅੱਜ malout ਜੀ ਬਾਈ ਟਿੰਕੇ ਕੋਲੇ। ਟਿੰਕਾ bluebell ਮੇਰਾ ਪੁਰਾਣਾ ਯਾਰ, ਕੱਪੜੇ ਫੜਨੇ ਸੀ ਤੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ। ਆਹ ਬਾਈ ਦੀ ਦੁਕਾਨ ਹੈ। ਅਸਲ ਮੇਰੀ ਯਾਰੀ ਟਿੰਕੇ ਨਾਲ ਹੈ। bluebell ਵਾਲੇ ਵੀ ਦੋ ਹੈ, ਇੱਕ ਬਾਈ ਦੀਪਾ ਤੇ ਬਾਈ ਟਿੰਕਾ। ਤੇ ਜਿਹੜੀ ਬਾਈ ਟਿੰਕੇ ਦੀ ਦੁਕਾਨ ਹੈ, ਜਦੋਂ ਤੁਸੀਂ ਮੇਨ ਬਾਜ਼ਾਰ 'ਚੋਂ ਆਉਂਗੇ ਤੇ ਜਿਹੜਾ ਪ੍ਰਿਤਪਾਲ ਚੌਂਕ ਆ ਲੰਘਣ ਸਾਰ ਪਹਿਲੀ ਗਲੀ ਖੱਬੇ ਹੱਥ। ਤੇ ਜੇ ਆਪਾਂ ਇੱਧਰੋਂ ਗੱਲ ਕਰੀਏ ਤੇ ਇਹ ਗਲੀ ਸਿੱਧੀ ਜਾਂਦੀ ਹੈ ਜੀ ਸਕੂਲ ਕੋਲੇ, ਜਿਹੜਾ ਸਰਕਾਰੀ ਸਕੂਲ ਆਪਣਾ, ਤੇ ਜਾਂ ਜਿਹੜੀ ਗੁਰੂ ਘਰ ਵਾਲੀ ਗਲੀ ਹੈ ਉਹਦੇ ਵਿੱਚ ਆਉਂਦੀ, ਜਿੱਥੇ ਭਟੂਰੇ ਵਾਲਾ ਖੜ੍ਹਾ ਹੁੰਦਾ ਉਦੋਂ ਅਗਲੀ ਗਲੀ 'ਚ, ਉੱਥੋਂ ਆਉਂਦਾ ਜੀ ਸੱਜੇ ਹੱਥ। ਤੇ ਚੱਲਦੇ ਅੰਦਰ ਆਪਾਂ। ਟਿੰਕਾ ਜੀ ਲੱਗੇ ਨੇ ਡੀਲ ਕਰਨ। ਟਿੰਕੇ ਦੇ ਕੰਮ ਵੀ ਬਹੁਤ ਚੱਲਦੇ ਹੋ। ਟਿੰਕਾ ਜੀ ਕੀ ਹਾਲ ਨੇ?
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ, ਬਹੁਤ ਆਸ਼ੀਰਵਾਦ ਜੀ, ਬੜਾ ਕਿਰਪਾ ਜੀ ਡਮਰੂ ਵਾਲੇ ਬਾਬੇ ਦੀ, ਬਾਬੇ ਨਾਨਕ ਦੀ ਫੁੱਲ ਕਿਰਪਾ ਜੀ।
ਜੈ ਸ਼੍ਰੀ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਤਕੜੇ ਹੋ? ਕੰਮ ਕਾਰ ਸੈੱਟ ਹੈ ਜੀ? ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਟਿੰਕੇ ਨੇ ਮੇਰੀ ਯਾਰੀ ਬਚਪਨ ਤੋਂ ਹੈ ਬਾਈ। ਟਿੰਕੇ ਦੇ ਤੋਂ ਦਾੜੀ ਵੀ ਨਹੀਂ ਹੁੰਦੀ ਸੀ, ਉਦੋਂ ਦੀ ਯਾਰੀ ਹੈ ਮੇਰੀ। ਤੇ ਹਾਂ
ਯਾਰਾਂ ਦਾ ਯਾਰ ਅੱਜੂ ਮਾਨ। ਇੱਕ ਜ਼ਿੰਦਗੀ 'ਚ ਨਾ ਜੀ ਮੈਂ ਇੱਕ ਸਬਕ ਸਿੱਖਿਆ, ਬੰਦੇ ਦਾ ਪਤਾ ਜਾਂ ਰਾਹ ਪੇ ਜਾਣੇ ਤੇ ਵਾਹ ਪੇ ਜਾਣੇ।
ਹਾਂਜੀ ਬਿਲਕੁਲ ਜੀ,
ਮਾਨ ਨਾਲ ਮੇਰਾ ਪ੍ਰੇਮ ਉਹਦੇ ਜਦੋਂ ਮਾਨ ਪੜ੍ਹਦਾ ਹੁੰਦਾ ਸੀ, ਅਸੀਂ ਰਾਹ ਵੀ ਪਏ ਆ, ਅਸੀਂ ਵਾਹ ਵੀ ਪਏ ਆ।
ਹਾਂ ਸਹੀ ਗੱਲ ਹੈ ਜੀ।
ਹੀਰਾ ਬੰਦਾ ਜੀ, ਬਿਲਕੁਲ ਹੀਰਾ ਬੰਦਾ ਜੀ।
ਨਹੀਂ ਤੁਸੀਂ ਬਾਈ ਜੀ ਬਹੁਤ ਘੈਂਟ ਬੰਦੇ ਹੋ। ਤੇ ਬਾਕੀ ਬਾਈ ਨੂੰ ਸੇਵਾ ਦਾ ਮੌਕਾ ਦਿਆ ਕਰੋ। ਤੇ ਸਭ ਤੋਂ ਸਸਤਾ, ਸਭ ਤੋਂ ਵਧੀਆ ਤੁਹਾਨੂੰ ਕੁਆਲਿਟੀ ਇੱਥੋਂ ਮਿਲੂਗੀ। ਇਹੀ ਕੱਪੜੇ ਮੈਂ ਪਹਿਲਾਂ ਵੀ ਦੱਸੇ ਤੁਹਾਨੂੰ ਵੱਡੀਆਂ ਵੱਡੀਆਂ ਦੁਕਾਨਾਂ 'ਤੇ ਮਿਲਣਗੇ, ਇੱਥੇ ਮਿਲਣਗੇ, ਤੇ ਇਹੋ ਜਿਹੀ ਕੁਆਲਿਟੀ ਨਹੀਂ ਮਿਲਣੀ। ਜਦੋਂ ਮਰਜ਼ੀ ਫੋਨ ਕਰੋ, ਸਾਰੀ ਇੱਕ ਚੀਜ਼ ਤੁਹਾਨੂੰ ਰੈਡੀ ਮਿਲੂਗੀ। ਬਹੁਤ ਵਧੀਆ ਕੁਆਲਿਟੀ ਦੇ। ਅਸੀਂ ਬਹੁਤ ਚਿਰ ਦੇ ਆਉਣੇ, ਕੋਈ ਅੱਜ ਦੀ ਗੱਲ ਨਹੀਂ।
ਤੇ ਅੱਜ ਵੀ ਮੈਂ ਕੱਪੜੇ ਫੜਨ ਆਇਆ ਤੇ ਉਹ ਕੱਪੜੇ ਤੁਹਾਨੂੰ ਅਸੀਂ ਵਿਆਹ ਵਾਲੇ ਨੂੰ ਦਿਖਾਵਾਂਗੇ ਕਿਹੜੇ ਸਵਾਏ ਕਿਹੜੇ ਨਹੀਂ। ਕਿਉਂ ਟਿੰਕਾ ਜੀ?
ਜ਼ਰੂਰ ਜੀ, ਜ਼ਰੂਰ ਮਾਨ ਸਾਹਿਬ।
ਅਸਲ ਛੋਟੇ ਹੁੰਦੇ ਨਾ ਕੋਈ ਕਲਾਕਾਰ ਵੇਂਦੇ ਉਹਦੇ ਕੱਪੜੇ ਉਵੇਂ ਪਾਏ ਆ। ਮੈਂ ਤੇ ਇਨਕਲਾਬ ਸਾਡਾ ਦੋਸਤ ਬੰਬੇ ਜਾ ਵੜਿਆ, ਹੁਣ ਫਿਲਮਾਂ 'ਚ ਕੰਮ ਕਰ ਰਿਹਾ।
ਜੀ 5 ਦਾ ਬਹੁਤ ਵਧੀਆ ਪ੍ਰੋਗਰਾਮ ਆ ਰਿਹਾ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਉਹ ਸਾਰੇ ਜਾਣੇ ਵੇਖੋ, ਸਾਰੇ ਜਾਣੇ ਉਹ ਵੇਖੋ ਬਾਈ ਜਿਹੜਾ।
ਹੁਣ ਲੇਟੈਸਟ ਕੋਟ ਪੈਂਟ ਨੂੰ ਬਣਾ ਕੇ ਦਿੱਤਾ ਜੀ ਹੁਣੇ।
ਵੈਰੀ ਗੁੱਡ ਜੀ। ਤੁਸੀਂ ਵੇਖ ਲਓ ਬੰਦਾ ਬੰਬੇ ਚਲਾ ਗਿਆ ਫਿਰ ਵੀ ਇੱਥੇ ਆਉਂਦਾ, ਕਿਉਂਕਿ ਬੰਦਿਆਂ 'ਚ ਕਲਾ ਤੇ ਯਾਰੀ ਹੈ। ਦੂਜੀ ਗੱਲ ਆਇਆ ਵੀ ਇਨਕਲਾਬ ਦੇ ਨਾਲ ਉਹ ਮੁੰਡਾ ਜਿਹੜਾ ਐਨੀਮਲ ਫਿਲਮ 'ਚ ਹੁੰਦਾ ਸਰਦਾਰ ਬੋਡੀਗਾਰਡ, ਉਹਦੇ ਨਾਲ ਕੰਮ ਕਰ ਰਿਹਾ ਉਹਦੇ ਆਪੋਜ਼ਿਟ। ਤੇ ਇਨਕਲਾਬ ਮੈਨੂੰ ਲੱਗਦਾ ਹਰਿਆਣਵੀ ਬੰਦੇ ਰੋਲ ਪਲੇ ਕਰ ਰਿਹਾ ਤੇ ਬਹੁਤ ਵਧੀਆ ਪ੍ਰੋਗਰਾਮ ਬਾਈ ਦਾ ਵੀ।
ਜੀ ਜੀ।
ਉਹਨੇ ਵੀ ਮਤਲਬ ਮੈਂ ਤੇ ਇਨਕਲਾਬ ਬਾਈ ਨੂੰ ਆਹਦੇ ਟਿੰਕਰ ਯਾਰ ਅਸੀਂ ਆਹ ਫੋਟੋ ਤੈਨੂੰ ਦਿਖਾਤੀ ਵੀ ਸਾਨੂੰ ਇਹੋ ਜਿਹਾ ਬਣਾ ਕੇ ਦੇ, ਇਹ ਜਿਵੇਂ ਮਰਜ਼ੀ ਕਰਦੇ ਬਾਈ ਉਹਨਾਂ ਟਾਈਮਾਂ ਦੇ ਵਿੱਚ ਇਹ ਮਤਲਬ ਬਣਾ ਕੇ ਦਿੰਦੇ। ਇੱਕ ਵਾਰੀ ਅਸੀਂ ਬੋ ਮੰਗਾਉਣੀ ਸੀ ਤੇ ਬਾਈ ਨੇ ਸਰਸੇ ਤੋਂ ਮੰਗਾ ਕੇ ਦਿੱਤੀ ਸੀ, ਉਦੋਂ ਕੋਈ ਬੋ ਆਪਣੇ ਏਰੀਏ 'ਚ ਘੱਟ ਲਾਉਂਦਾ ਹੁੰਦਾ ਸੀ ਬੰਦਾ। ਹਾਂਜੀ ਟਿੰਕਾ ਜੀ, ਹੁਣ ਸੁਣਾਓ।
ਇਹ ਆਪਣੀ ਸਾਰੀ ਦੇਖੋ ਜੀ ਤੁਸੀਂ, ਜਿਹੜੇ ਡਿਜ਼ਾਈਨ ਦੇ ਸਾਰੇ ਆਪਣੇ ਕੋਲ ਮਿਲਦੇ ਆ, ਜਿੰਨੇ ਵੱਡੇ ਕੰਪਨੀਆਂ ਦੇ ਸਾਰੇ ਆਉਂਦੇ ਆ ਜੀ।
ਹਾਂਜੀ
ਅਸੀਂ ਕਾਟਨ ਸ਼ਰਟਸ ਵਗੈਰਾ, ਪੈਂਟਸ ਵਗੈਰਾ, ਜਿਹੜਾ ਡਿਜ਼ਾਈਨ ਤੁਸੀਂ ਲਿਆਓਗੇ ਸੇਮ ਬਣਾ ਕੇ ਦੇਵਾਂਗੇ ਜੀ।
ਬਿਲਕੁਲ ਜੀ,
ਰੇਟ ਬਿਲਕੁਲ ਵਾਜਿਬ ਰਹੂਗਾ ਤੇ ਕੱਪੜੇ ਸਾਡੀ ਫੁੱਲ ਬਟਾ ਫੁੱਲ ਗਰੰਟੀ ਰਹੇਗੀ ਜੀ।
ਬਿਲਕੁਲ ਜੀ, ਸਹੀ ਹੈ ਜੀ।
ਅਸੀਂ ਇੰਨਾ ਵਿਸ਼ਵਾਸ ਦਿਵਾਉਂਦੇ ਆ ਜੀ ਤੁਹਾਨੂੰ। ਜਿਹੜੇ ਬੰਦੇ ਸਾਡੇ ਨਾਲ ਜੁੜੇ ਆ ਜੀ, ਜੇ ਮੰਨ ਲਓ ਅਸੀਂ ਮਾਨ ਸਾਹਿਬ ਦਾ ਕੋਟ ਪੈਂਟ ਬਣਾਇਆ, ਮਾਨ ਸਾਹਿਬ ਦੇ ਬੇਟੇ ਦਾ ਵਿਆਹ ਦਾ ਕੋਟ ਪੈਂਟ ਵੀ ਅਸੀਂ ਹੀ ਬਣਾਵਾਂਗੇ।
ਹਾਂ ਨਹੀਂ ਸਹੀ ਹੈ ਜੀ, ਇਹ ਤਾਂ ਕੋਈ ਸ਼ੱਕ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਾਡੇ ਨਾਲ ਇੰਨਾ ਪੂਰਨ ਵਿਸ਼ਵਾਸ ਆ ਸਾਨੂੰ ਇੰਨਾ ਆਪਦੇ ਆਪ ਤੇ।
ਅਤੇ ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜੇ ਮੈਂ ਅੱਜ ਤੋਂ 15 ਸਾਲ ਪਹਿਲਾਂ ਕੱਪੜੇ ਬਣਾਏ ਸੀ, ਅੱਜ ਮੈਂ ਦਿੱਤੇ ਆ ਮਾੜੇ ਮੋਟੇ ਖੁੱਲ੍ਹੇ ਕਰਾਉਣ ਨੂੰ, ਹਜੇ ਤੱਕ ਮੇਰੇ ਕੋਲ ਉਹੋ ਜਿਹਾ ਕੱਪੜਾ ਪਿਆ, ਕਿਸੇ 'ਤੇ ਬੁਰ ਨਹੀਂ ਆਇਆ, ਬਹੁਤ ਵਧੀਆ ਕੁਆਲਿਟੀ ਦੇ ਪਏ ਆ, ਤੁਹਾਨੂੰ ਉਹ ਵੀ ਦਿਖਾ ਦਾਂਗੇ ਆਪਾਂ। ਅਤੇ ਜਦੋਂ ਮੈਂ ਪਜਾਮਾ ਕੁੜਤਾ ਹੁਣ ਮੈਂ ਬਹੁਤ ਸਾਲਾਂ ਬਾਅਦ ਸਵਾਇਆ ਸੀ, ਉਹ ਵੀ ਮੈਂ ਬਾਈ ਟਿੰਕੇ ਛੱਡਿਆ ਵੀ ਕਿਹੜਾ ਸਮਾਉਣਾ ਇਹਨਾਂ ਨੇ ਕੱਢਤਾ, ਮੈਂ ਸਵਾ ਲਿਆ। ਇਹ ਹੁੰਦਾ ਵਿਸ਼ਵਾਸ ਅਤੇ ਯਾਰੀ। ਅਤੇ ਤੁਸੀਂ ਆਓ ਅਤੇ ਤੁਹਾਨੂੰ ਮੈਂ ਐਡਰੈਸ ਸਮਝਾ ਤਾ ਕਿੱਥੇ ਹੈ
ਇੱਕ ਹੋਰ ਗੱਲ ਕਹਿਣੀ ਚਾਹੂੰਗਾ ਜੀ, ਸਾਡੇ ਨਾਂ ਦੀ ਇੱਕ ਡੁਪਲੀਕੇਟ ਦੁਕਾਨ malout 'ਚ ਖੁੱਲੀ ਹੋਈ ਹੈ ਜੀ, ਬਲੂ ਬੈਲ। ਸਿਰਫ ਟਿੰਕਾ ਜਿਹੜਾ ਬਲੂ ਬੈਲ ਵਾਲਾ ਹੈਗਾ, ਇਹ ਮੰਡੀ 'ਚ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਆਪਣੀ ਦੁਕਾਨ ਦਾ ਨਾਮ ਬਲੂ ਬੈਲ ਹੈ। ਸਾਡੇ ਨਾਂ ਤੇ ਕਈ ਡੁਪਲੀਕੇਟ ਦੁਕਾਨਾਂ, ਕੋਈ ਨਿਊ ਬਲੂ ਬੈਲ ਖੁੱਲਿਆ ਹੋਇਆ, ਕੋਈ ਬਲੂ ਬੈਲ ਟੇਲਰ ਲਿਖੀ ਜਾਂਦਾ ਜੀ। ਉਹਨਾਂ ਨਕਲਾਂ ਤੋਂ ਬਚੋ, ਅਸਲੀ ਦਾ ਸਵਾਦ ਸਿਰਫ ਤੇ ਸਿਰਫ ਬਲੂ ਬੈਲ ਦਾ ਨਿਸ਼ਾਨ ਵੇਖ ਕੇ ਤੁਸੀਂ ਆਓ ਬਾਈ ਜੀ। ਮੋਸਟ welcome. ਟਿੰਕਾ ਮੇਰਾ ਨਾਮ ਹੈ ਜੀ। ਮੰਡੀ ਜਿਹਨੂੰ ਮਰਜ਼ੀ ਪੁੱਛ ਲਓ, malout 'ਚ ਪੁੱਛ ਲਓ ਤੁਸੀਂ, ਉਹ ਤੁਹਾਨੂੰ ਆਪੇ ਸਾਡੀ ਦੁਕਾਨ ਸਮਝਾ ਦੇਣਗੇ ਜੀ। ਮੇਨ ਬਾਜ਼ਾਰ, ਗਲੀ ਨੰਬਰ 1, ਨੇੜੇ ਡਾਕਟਰ ਪ੍ਰਿਤਪਾਲ ਸਿੰਘ ਵਾਲਾ ਚੌਂਕ, malout.
ਟਿੰਕਾ ਬਲੂ ਬੈਲ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਟਿੰਕਾ ਬਲੂ ਬੈਲ ਦੇ ਨਾਂ 'ਤੇ। ਬਾਕੀ ਮੈਂ ਨੰਬਰ ਪਾ ਦੂੰਗਾ ਅਤੇ ਆਹ ਤੁਸੀਂ ਵੇਖ ਸਕਦੇ ਹੋ ਬਹੁਤ ਵੱਡਾ ਸ਼ੋਰੂਮ ਹੀ ਹੈ। ਅਤੇ ਬਾਕੀ ਸਭ ਤੋਂ ਵੱਡੀ ਗੱਲ, ਇੱਕ ਗੱਲ ਮੈਂ ਹੋਰ ਬਹੁਤ ਸਾਲਾਂ ਤੋਂ ਵੇਖਦਾ ਆ ਰਿਹਾ, ਸਭ ਤੋਂ ਵੱਧ ਜੇ ਪੰਜਾਬ ਪੁਲਿਸ ਦੀਆਂ ਕਿਸੇ ਨੇ ਵਰਦੀਆਂ ਸਿਉਂਤੀਆਂ ਤਾਂ ਉਹ ਵੀ ਬਾਈ ਟਿੰਕੇ ਨੇ ਸਿਉਂਤੀਆਂ। ਕਿਉਂ ਬਾਈ ਜਿਵੇਂ ਨਾ ਗੱਲ?
ਬਿਲਕੁਲ ਬਿਲਕੁਲ ਜੀ, ਬਿਲਕੁਲ ਮਾਨ ਸਾਹਿਬ।
ਅਤੇ ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਕੋਈ ਵੀ ਤੁਹਾਨੂੰ ਪੰਜਾਬ ਪੁਲਿਸ ਦਾ ਬੰਦਾ ਟੱਕਰਦਾ malout ਖਾਸ ਕਰਕੇ, ਤੁਸੀਂ ਪੁੱਛ ਲਿਓ, ਤੁਹਾਨੂੰ ਆਪ ਪਤਾ ਲੱਗ ਜੂਗਾ। ਅਤੇ ਬਾਕੀ ਜੁੜੇ ਰਹੋ, ਥੋੜ੍ਹੇ ਸਮੇਂ ਤੱਕ ਹੋਰ ਦਿੰਦੇ ਅਪਡੇਟ, ਕੰਮ ਕਾਰ ਕਰ ਲਈਏ। ਲਓ ਜੀ ਫੇਰ ਆ ਗਏ ਅਸੀਂ।
ਠੀਕ ਹੈ ਬਾਈ।
ਹੁਣ ਨਾ ਪਾਈ ਐ ਭੈਣ ਸਾਰਾ
ਇਹ ਵੇਖੀ, ਹਾਸੀ ਉਹੀ ਹੈ ਨਾ, ਆਵੇ ਹਾਸੀ ਨਹੀਂ ਬਦਲਦੀ।
ਐ ਵੀ ਸਾਰਾ ਪਿੰਡ ਤਿੰਨ ਚਾਰ ਜਣੇ ਆ ਗਏ।
ਨਹੀਂ ਯਾਰ ਹਾਸੀ ਤਾਂ ਤੇਰੀ ਅਜੇ ਵੀ ਉਵੇਂ ਕਾਇਮ ਹੈ। ਜਮਾਂ ਉਵੇਂ ਹੱਸੀ ਜਾਂਦਾ।
ਕੱਲ ਅਕਾਲੀ ਦਲ ਲੰਬੀ ਪਾਈ ਬੈਠਾ ਸੀ।
ਮਲੋਟੋ ਆ ਗਏ ਸੀ, ਹੁਣ ਅਸੀਂ ਜਾ ਰਹੇ ਹਾਂ ਬਠਿੰਡੇ। ਬਰਾੜ ਸਾਹਿਬ ਵਰਗੇ ਆ ਰਹੇ ਆ ਤੇ ਬਰਾੜ ਸਾਹਿਬ ਵਰਗੇ ਨੇ ਵੀ shopping ਸ਼ੂਪਿੰਗ ਕਰਨੀ ਹੈ, ਉਹਨਾਂ ਨਾਲ ਹੁਣ ਅਗਲਾ ਸਫ਼ਰ ਤੈਅ ਕਰਾਂਗੇ ਜੀ ਬਠਿੰਡੇ ਦਾ। ਬੂਟ ਬਾਟ ਦਵਾ ਕੇ ਲਿਆਉਣੇ ਜੀ ਬਰਾੜ ਸਾਹਿਬ ਨੂੰ।
ਇਹੋ ਜਿਹੀ ਝੇੜ ਨਹੀਂ ਕਰੀ ਦਿੰਦੀ, ਇਹੋ ਜਿਹੀ ਝੇੜ ਨਹੀਂ ਕਰੀ ਦਿੰਦੀ। ਉਹ ਬੱਲੇ ਬੱਲੇ, ਲਿਆ ਫੜਾ ਫਿਰ ਸੀਟ ਫੜਾ, ਆ ਫੜ।
ਮੈਂ ਆਪਦੀ ਗੱਡੀ ਆਪ ਹੀ ਚਲਾਉਣਾ ਹੁੰਦਾ।
ਓ ਹੋ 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 ਹੋ, ਬੜੀ ਛੇਤੀ ਤਾਂ ਅੜਿਆ ਵੀ ਨਹੀਂ, ਇੱਕ ਮਿੰਟ ਅੜਦਾ ਸੀ ਹੁੰਦਾ। ਹੋਰ ਜੀ ਸਤਿ ਸ੍ਰੀ ਅਕਾਲ, ਤਕੜੇ ਹੋ ਜੀ? ਬਰਾੜ ਸਾਹਿਬ ਕੀ ਹਾਲ ਹੈ?
ਵਧੀਆ ਜੀ, ਕੀ ਹਾਲ ਆ?
ਲਓ ਜੀ, ਹੁਣ ਆਪਾਂ ਬਹਿ ਗਏ ਡਰਾਈਵਰ ਸੀਟ ਤੇ, ਤੇ ਅਗਲਾ ਜਿਹੜਾ ਸਫ਼ਰ ਆ ਉਹ ਤੈਅ ਕਰਦੇ ਹਾਂ। ਪਹੁੰਚ ਗਏ ਜੀ ਅਸੀਂ ਪੰਪ ਤੇ। ਫਿਲਹਾਲ ਗੱਡੀ ਮੈਂ ਡੀਜ਼ਲ ਡਲਵਾਇਆ ਜਾ ਰਹਾ ਹੈ।
40।
ਬਰਾੜ ਸਾਹਿਬ ਦੀ ਸ਼ਰਟ ਬਹੁਤ ਸੋਹਣੀ ਹੈ, ਇਹ ਮੈਂ ਹੀ ਦਵਾ ਕੇ ਲਿਆਇਆ ਸੀ। ਥੋੜ੍ਹੇ ਸ਼ਰਮੀਲੇ ਸੁਭਾਅ ਦੇ ਨੇ, ਚਲੋ ਕੋਈ ਗੱਲ ਨਹੀਂ। ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰਾ ਪੰਪ ਤੇ, ਸਾਹਮਣੇ ਸਰੋਂ, ਖੂਬਸੂਰਤੀ ਪੰਜਾਬ ਦੀ। ਚਲੋ ਵੀ ਕਰੀਏ ਅਗਲਾ ਸਫ਼ਰ ਸ਼ੁਰੂ। ਓਏ, ਅਸੀਂ ਹੈਗੇ ਜੀ ਇਸ ਵਕਤ ਬਾਦਲ ਤੋਂ bathinda ਰੋਡ ਤੇ, ਤੇ ਇਸ ਰੋਡ ਦੇ ਬੜੇ ਚਰਚੇ ਹੋਏ ਜਦੋਂ ਬਣੀ ਸੀ ਇਹ। ਸਾਡੇ ਏਰੀਏ ਤੇ ਸਭ ਤੋਂ ਵੱਡੀ ਰੋਡ ਤੇ ਪਹਿਲੀ ਰੋਡ ਇਹੀ ਸੀਗੀ। ਤੇ ਉਦੋਂ ਇੱਥੇ ਯੂਨੀਵਰਸਿਟੀ ਬਣਾਈ ਸੀ ਘੁੱਦੇ, ਤੇ ਉਦੋਂ ਹੀ ਵਰਲਡ ਕੱਪ ਹੋਇਆ ਸੀਗਾ ਜਦੋਂ ਇੱਥੇ ਅਕਸ਼ੇ ਕੁਮਾਰ ਆਇਆ ਸੀ। ਤੇ ਉਦੋਂ ਅਕਸ਼ੇ ਕੁਮਾਰ ਇੱਥੇ ਉਤਰਿਆ, ਤੁਹਾਨੂੰ ਦਿਖਾਉਣਾ ਮੈਂ। ਤੇ ਉਦੋਂ ਜਦੋਂ ਸੀਐਮ ਹੁੰਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਹੈਲੀਕਾਪਟਰ ਵੀ ਇੱਥੇ ਖੜ੍ਹਦਾ ਹੁੰਦਾ ਸੀ ਕਾਲਚਰਾਣੀ ਪਿੰਡ 'ਚ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਇੱਥੇ ਉਦੋਂ ਅਕਸ਼ੇ ਕੁਮਾਰ ਉਤਰਿਆ ਸੀ, ਇੱਥੋਂ ਫਿਰ ਉਹ ਬਾਏ ਰੋਡ ਗਿਆ ਸੀ ਬਠਿੰਡੇ, ਤੇ ਬਠਿੰਡੇ ਹੋਇਆ ਸੀ ਉਦੋਂ ਕੱਪ, ਕਬੱਡੀ ਕੱਪ, ਜਿਹੜੇ ਹੁਣ ਲੋਪ ਹੋ ਚੁੱਕੇ ਨੇ। ਵਧੀਆ ਗੱਲ ਸੀ, ਕੋਈ ਚਾਰ ਖਿਡਾਰੀ ਉਹਨਾਂ ਨੂੰ ਦੇਖ ਕੇ ਖੇਡਣਾ ਸਿੱਖਦੇ ਆ। ਆ ਰਿਹਾ ਜੀ ਇੱਕ ਮਿੰਟ, ਹੁਣ ਤਾਂ ਰੋਡ ਖਰਾਬ ਹੋਈ ਪਈ ਹੈ। ਇੱਥੇ ਹੁੰਦਾ ਸੀ, ਇੱਥੇ ਬੜੀ ਸਿਕਿਉਰਿਟੀ ਹੁੰਦੀ ਸੀ। ਤੇ ਇੱਥੇ ਮੈਂ ਤੁਹਾਨੂੰ ਜਿਹੜੀ ਬਾਦਲ ਸਾਹਿਬ ਦੀ ਯਾਰੀ ਸੀ ਤਾਂ ਹੈਲੀਕਾਪਟਰ ਥੱਲੇ ਲਾਇਆ ਸੀ, ਉਹ ਵੀ ਕਿੱਸਾ ਸੁਣਾਇਆ ਸੀਗਾ, ਉਹ ਵੀ ਇਹੀ ਜਗ੍ਹਾ ਸੀ। ਚਲੋ ਹੁਣ ਬਠਿੰਡੇ ਪਹੁੰਚ ਕੇ ਤੁਹਾਡੇ ਰੂਬਰੂ ਹੁੰਦੇ ਆ।